ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪਹਿਲਾ। ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭਿਖਾਰੀ ਜੀਉ। ਮੈਂ ਕਿਆ ਮੰਗੋ ਕਿਛ ਥਿਰ ਨ ਰਹਾਏ, ਹਰ ਦੀਜੈ ਨਾਮ ਪਿਆਰੇ ਜੀਉ। ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭਿਖਾਰੀ ਜੀਉ। ਮੈਂ ਕਿਆ ਮੰਗੋ ਕਿਛ ਥਿਰ ਨ ਰਹਾਏ, ਹਰ ਦੀਜੈ ਨਾਮ ਪਿਆਰੇ ਜੀਉ। ਘਟਿ ਘਟਿ ਰਵਿ ਰਹਿਆ ਬਨਵਾਰੀ, ਜਲ ਥਲ ਮਹੀਅਲ ਗੁਪਤੋ ਵਰਤੈ। ਗੁਰ ਸ਼ਬਦੇ ਦੇਖ ਨਿਹਾਰੀ ਜੀਉ। ਰਹਾਉ। ਮਰਤ ਪਿਆਲ ਆਕਾਸ ਦਿਖਾਇਓ, ਗੁਰ ਸਤਿਗੁਰ ਕਿਰਪਾ ਧਾਰੀ ਜੀਉ। ਸੋ ਬ੍ਰਹਮ ਜੋਨੀ ਹੈ ਪੀ ਹੋਨੀ, ਘਟ ਭੀਤਰ ਦੇਖ ਮੁਰਾਰੀ ਜੀਉ। ਜਨਮ ਮਰਨ ਕੋ ਇਹੋ ਜਗ ਬਪੜੋ, ਇਨ ਦੂਜੈ ਭਗਤ ਵਿਸਾਰੀ ਜੀਉ। ਸਤਿਗੁਰ ਮਿਲੈ ਤਾਂ ਗੁਰਮਤਿ ਪਾਈਐ, ਸਾਕਤ ਬਾਜੀ ਹਾਰੀ ਜੀਉ। ਸਤਿਗੁਰ ਬੰਧਨ ਤੋੜ ਨਿਰਾਰੇ, ਬਹੁੜ ਨ ਗਰਭ ਮਜਾਰੀ ਜੀਉ। ਨਾਨਕ ਗਿਆਨ ਰਤਨ ਪਰਗਾਸਿਆ, ਹਰ ਮਨ ਵਸਿਆ ਨਿਰੰਕਾਰੀ ਜੀਉ। ਸਤਿਗੁਰ ਬੰਧਨ ਤੋੜ ਨਿਰਾਰੇ, ਬਹੁੜ ਨ ਗਰਭ ਮਜਾਰੀ ਜੀਉ। ਨਾਨਕ ਗਿਆਨ ਰਤਨ ਪਰਗਾਸਿਆ, ਹਰ ਮਨ ਵਸਿਆ ਨਿਰੰਕਾਰੀ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ, ਅੱਜ ਦਾ ਇਹ ਪਾਵਨ ਹੁਕਮਨਾਮਾ ਜਿਸ ਦਾ ਪਾਠ ਆਪ ਜੀ ਨੇ ਬੜੇ ਹੀ ਪਿਆਰ ਸਤਿਕਾਰ ਤੇ ਸ਼ਰਧਾ ਭਾਵਨਾ ਨਾਲ ਸਰਵਣ ਕੀਤਾ, ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ, ਜੋ ਕਿ ਰਾਗ ਸੋਰਠ ਦੇ ਅੰਦਰ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਅੰਗ ਪੰਜ ਸੌ ਸਤਾਨਵੇਂ ਅਤੇ ਅਠਾਨਵੇਂ ਤੇ ਸੁਭਾਇਮਾਨ ਹੈ। ਸੋ ਆਓ ਸਾਧ ਸੰਗਤ, ਜਿੱਥੇ ਆਪ ਜੀ ਨੇ ਪਾਠ ਸਰਵਣ ਕੀਤਾ, ਉੱਥੇ ਅੱਜ ਦੇ ਇਸ ਪਾਵਨ ਸ਼ਬਦ ਦੇ ਰਾਹੀਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਨੇ ਸਾਨੂੰ ਤੁਹਾਨੂੰ ਕੀ ਸਿੱਖਿਆ ਦਿੱਤੀ ਹੈ, ਉਸ ਨੂੰ ਸੰਖੇਪ ਜਿਹੇ ਰੂਪ ਵਿੱਚ ਸਮਝਣ ਦਾ ਇੱਕ ਨਿਮਾਣਾ ਜਿਹਾ ਯਤਨ ਕਰੀਏ। ਸਾਧ ਸੰਗਤ, ਅੱਜ ਦੇ ਇਸ ਪਾਵਨ ਸ਼ਬਦ ਦਾ ਜੋ ਕੇਂਦਰੀ ਭਾਵ ਹੈ ਉਹ ਇਹ ਹੈ, ਘਟਿ ਘਟਿ ਰਵਿ ਰਹਿਆ ਬਨਵਾਰੀ, ਜਲ ਥਲ ਮਹੀਅਲ ਗੁਪਤੋ ਵਰਤੈ, ਗੁਰ ਸ਼ਬਦੀ ਦੇਖ ਨਿਹਾਰੀ ਜੀਉ ਰਹਾਉ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਅੱਜ ਕਿਰਪਾ ਕਰ ਰਹੇ ਨੇ, ਕਹਿਣ ਲੱਗੇ, ਹੇ ਭਾਈ, ਉਹ ਪ੍ਰਭੂ ਪਰਮਾਤਮਾ ਜਿਹੜਾ ਨਾ, ਜਿਸ ਨੂੰ ਮਿਲਣ ਵਾਸਤੇ ਹਰ ਇੱਕ ਜੀਵ ਤਰਸਦਾ ਪਿਆ ਹੈ, ਜਿਸ ਨੂੰ ਮਿਲਣ ਵਾਸਤੇ ਹਰ ਇੱਕ ਜੀਵ ਵਿਆਕੁਲ ਹੋਇਆ ਪਿਆ, ਉਹ ਪਰਮਾਤਮਾ ਹਰ ਇੱਕ ਘਟ ਵਿੱਚ ਵਿਆਪਕ ਹੈ, ਹਰ ਇੱਕ ਘਟ ਵਿੱਚ ਮੌਜੂਦ ਹੈ। ਪਰ ਮਿਲਦਾ ਕਿਉਂ ਨਹੀਂ ਪਿਆ? ਕਿਉਂਕਿ ਅਜੇ ਤੱਕ ਮਨੁੱਖ ਉਸ ਪਰਮਾਤਮਾ ਨੂੰ ਬਾਹਰ ਮੁਖੀ ਵੇਖ ਰਿਹਾ। ਜਦੋਂ ਤੱਕ ਇਹ ਅੰਤਰਮੁਖੀ ਨਹੀਂ ਹੁੰਦਾ, ਉਦੋਂ ਤੱਕ ਇਸ ਨੂੰ ਪਰਮਾਤਮਾ ਦਾ ਦੀਦਾਰ ਨਹੀਂ ਹੋ ਸਕਦਾ। ਆਪਾਂ ਭਗਤ ਨਾਮਦੇਵ ਜੀ ਦਾ ਪਾਵਨ ਬਚਨ ਪੜ੍ਹਦੇ ਹਾਂ, ਤਕਰੀਬਨ ਤਕਰੀਬਨ ਸੰਗਤਾਂ ਨੂੰ ਇਹ ਜ਼ਬਾਨੀ ਕੰਠ ਹੋਵੇਗਾ। ਮਹਾਰਾਜ ਕਹਿੰਦੇ, ਸਭੈ ਘਟ ਰਾਮ ਬੋਲੇ, ਅਰਾਮਾ ਬੋਲੇ, ਆਰਾਮ ਬਿਨਾ ਕੋ ਬੋਲੇ ਰੇ। ਦੁਨੀਆ ਦੇ ਲੋਕੋ, ਹਰ ਘਟ ਵਿੱਚ ਕੋਈ ਬੋਲ ਰਿਹਾ ਤੇ ਉਹ ਕੇਵਲ ਪਰਮਾਤਮਾ, ਪਰਮਾਤਮਾ ਤੋਂ ਬਿਨਾ ਹੋਰ ਕੋਈ ਨਹੀਂ ਬੋਲ ਰਿਹਾ। ਇਹ ਪਰਮਾਤਮਾ ਹੀ ਸਭ ਕੁਝ ਕਰ ਰਿਹਾ। ਇੱਕ ਨਹੀਂ ਅਨੇਕਾਂ ਬਚਨ ਆਂਦੇ ਸਾਧ ਸੰਗਤ। ਅੱਜ ਦੇ ਇਹਨਾਂ ਪਾਵਨ ਬਚਨਾਂ ਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਬੜੇ ਸੁਖੈਨ ਜਿਹੇ ਤਰੀਕੇ ਨਾਲ ਖੋਲ੍ਹਿਆ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ, ਕਾਹੇ ਰੇ ਬਨ ਖੋਜਣ ਜਾਈ। ਉਹ ਭਲਿਆ, ਤੂੰ ਕਿਉਂ ਜੰਗਲਾਂ ਵਿੱਚ ਪਰਮਾਤਮਾ ਨੂੰ ਖੋਜਣ ਜਾ ਰਿਹਾ? ਤੈਨੂੰ ਪਤਾ ਹੈ ਪਰਮਾਤਮਾ ਤੇ ਤੇਰੇ ਅੰਦਰ ਬੈਠਾ। ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਉਹ ਪਰਮਾਤਮਾ ਜਿਹੜਾ ਹਰ ਜਗ੍ਹਾ ਤੇ ਨਿਵਾਸ ਕਰ ਰਿਹਾ, ਹਰ ਜਗ੍ਹਾ ਤੇ ਮੌਜੂਦ ਹੈ, ਲੇਕਿਨ ਫਿਰ ਵੀ ਮਾਇਆ ਦੇ ਪ੍ਰਭਾਵ ਤੋਂ ਨਿਰਲੇਪ ਹੈ, ਉਹ ਪਰਮਾਤਮਾ ਤੇਰੇ ਅੰਦਰ ਵਸਦਾ ਪਿਆ। ਦੁਬਾਰਾ ਬਚਨ ਸੁਣਿਓ। ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਪੂਪ ਮਦ ਜਿਉ ਬਾਸ ਬਸਤ ਹੈ, ਮੁਕਰ ਮਾਇ ਜੈਸੇ ਛਾਈ। ਪੁੱਛਿਆ ਹੋਣਾ ਜਗਿਆਸੂ ਨੇ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ, ਫਿਰ ਕਿਵੇਂ ਉਹਦਾ ਦੀਦਾਰ ਹੋਵੇ, ਕਿਵੇਂ ਆਪਾਂ ਮਹਿਸੂਸ ਕਰੀਏ? ਕਹਿਣ ਲੱਗੇ ਜਿਵੇਂ ਫੁੱਲ ਦੇ ਵਿੱਚੋਂ ਆਪਾਂ ਸੁਗੰਧੀ ਮੰਨਦੇ ਹਾਂ, ਉਹ ਨਜ਼ਰ ਤੇ ਨਹੀਂ ਆਂਦੀ ਪਰ ਮਹਿਸੂਸ ਤਾਂ ਹੁੰਦੀ ਹਨ। ਉਹ ਪਰਮਾਤਮਾ ਹਰ ਜਗ੍ਹਾ ਤੇ ਮੌਜੂਦ ਆ, ਬਸ ਇਸੇ ਤਰੀਕੇ ਨਾਲ ਸਮਝ ਜਿਵੇਂ ਫੁੱਲ ਦੇ ਅੰਦਰ ਸੁਗੰਧੀ ਹੈ ਤੇ ਸ਼ੀਸ਼ੇ ਦੇ ਅੰਦਰ ਸ਼ੀਸ਼ਾ ਦੇਖਣ ਵਾਲੇ ਦਾ ਅਕਸ਼ ਹੁੰਦਾ ਹੈ। ਯਕੀਨ ਜਾਣਿਓ ਠੀਕ ਇਸੇ ਤਰ੍ਹਾਂ ਉਹ ਪਰਮਾਤਮਾ ਹਰ ਇੱਕ ਜੀਵ ਦੇ ਅੰਦਰ ਵਸ ਰਿਹਾ। ਪੂਪ ਮੱਧ ਜਿਉ ਬਾਸ ਬਸਤ ਹੈ, ਮੁਕਰ ਮਾਇ ਜੈਸੇ ਛਾਈ, ਤੈਸੇ ਹੀ ਹਰ ਵਸੈ ਨਿਰੰਤਰ, ਘਟ ਹੀ ਖੋਜੋ ਪਾਈ। ਕਹਿਣ ਲੱਗੇ ਇਸੇ ਤਰੀਕੇ ਨਾਲ ਆਪਣੇ ਆਪੇ ਦੀ ਪੜਚੋਲ ਕਰੋ, ਉਹ ਪ੍ਰਭੂ ਪਿਆਰਾ ਤੇਰੇ ਅੰਦਰ ਬੈਠਾ। ਫਿਰ ਲਾਸਟ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ, ਬਾਹਰ ਭੀਤਰ ਏਕੋ ਜਾਣੋ, ਇਹ ਗੁਰ ਗਿਆਨ ਬਤਾਈ, ਜਨ ਨਾਨਕ ਬਿਨ ਆਪਾ ਚੀਨੈ, ਮਿਟੈ ਨਾ ਭਰਮ ਕੀ ਕਾਈ। ਕਹਿਣ ਲੱਗੇ ਜਦੋਂ ਤੱਕ ਤੂੰ ਆਪਣੇ ਆਪ ਨੂੰ ਨਹੀਂ ਚਿੰਨਦਾ, ਆਪਣੇ ਆਪੇ ਦੀ ਪੜਚੋਲ ਨਹੀਂ ਕਰਦਾ, ਉਦੋਂ ਤੱਕ ਉਹ ਪ੍ਰਭੂ ਪਿਆਰਾ ਤੇਰੇ ਅੰਦਰ ਨਜ਼ਰ ਨਹੀਂ ਆਵੇਗਾ। ਹੈ ਤੇਰੇ ਅੰਦਰ ਹੀ ਹੈ, ਪਰ ਜਦੋਂ ਤੱਕ ਤੂੰ ਇਹਨਾਂ ਅੱਖਾਂ ਨੂੰ ਅੰਦਰ ਮੁਖੀ ਨਹੀਂ ਕਰਦਾ, ਉਦੋਂ ਤੱਕ ਇਹ ਨਜ਼ਰ ਨਹੀਂ ਆਵੇਗਾ। ਕਬੀਰ ਸਾਹਿਬ ਦਾ ਇੱਕ ਬਚਨ ਆਂਦਾ, ਕਹਿੰਦੇ ਨੀਚੇ ਲੋਇਨ ਕਰ ਰਹੂੰ ਲੈ ਸਾਜਨ ਘਟ ਮਾਏ। ਲੋਇਨ ਕਹਿੰਦੇ ਅੱਖਾਂ ਨੂੰ, ਕਹਿੰਦੇ ਭਲਿਆ ਇਹਨਾਂ ਨੂੰ ਬਾਹਰ ਮੁਖੀ ਬਹੁਤ ਕੁਝ ਦੇਖ ਲਿਆ, ਇਹਨਾਂ ਅੱਖਾਂ ਨੂੰ ਹੁਣ ਨੀਵੀਆਂ ਕਰ, ਭਾਵ ਆਪਣੇ ਅੰਦਰ ਵੇਖ, ਦੇਖ ਪਿਆਰਾ ਅੰਦਰ ਕਿਵੇਂ ਬੈਠਾ ਹੋਇਆ, ਤੇਰੀ ਹਿਰਦੇ ਦੀ ਸੇਜ ਤੇ ਬਿਰਾਜਮਾਨ ਹੈ, ਪਰ ਤੂੰ ਇਹਨਾਂ ਅੱਖਾਂ ਨਾਲ ਬਾਹਰ ਮੁਖੀ ਦੇਖਣਾ ਪਿਆ, ਜਦ ਤੱਕ ਤੈਨੂੰ ਅੰਦਰ ਨਹੀਂ ਲੱਭਿਆ ਉਦੋਂ ਤੱਕ ਬਾਹਰ ਵੀ ਉਹ ਨਜ਼ਰ ਨਹੀਂ ਆਣਾ। ਘਟ ਘਟ ਰਵ ਰਹਿਆ ਬਨਵਾਰੀ। ਇਹ ਭਾਈ ਉਹ ਪ੍ਰਭੂ ਪਰਮਾਤਮਾ ਹਰ ਇੱਕ ਜੀਵ ਦੇ ਅੰਦਰ ਹਰ ਇੱਕ ਘਟ ਵਿੱਚ ਵਿਆਪਕ ਹੈ। ਜਲ ਥਲ ਮਹੀਅਲ ਗੁਪਤੋ ਵਰਤੈ, ਗੁਰ ਸ਼ਬਦੀ ਦੇਖ ਨਿਹਾਰੀ ਜੀਉ। ਕਹਿਣ ਲੱਗੇ ਉਹ ਪਰਮਾਤਮਾ ਜਿਹੜਾ ਜਲ ਵਿੱਚ ਭਾਵ ਪਾਣੀ ਵਿੱਚ, ਥਲ ਵਿੱਚ ਜਿਹੜਾ ਧਰਤੀ ਉੱਤੇ, ਮਹੀਅਲ ਭਾਵ ਧਰਤੀ ਦੇ ਉੱਪਰ ਆਕਾਸ਼ ਵਿੱਚ, ਹਰ ਜਗ੍ਹਾ ਤੇ ਗੁਪਤ ਰੂਪ ਵਿੱਚ ਵਰਤ ਰਿਹਾ। ਦੁਬਾਰਾ ਸੁਣਿਓ, ਜਲ ਥਲ ਮਹੀਅਲ ਗੁਪਤੋ ਵਰਤੈ, ਉਹ ਗੁਪਤ ਰੂਪ ਵਿੱਚ ਵਰਤ ਰਿਹਾ, ਉਹਦਾ ਦੀਦਾਰ ਕਿਵੇਂ ਹੋਵੇ? ਗੁਰ ਸ਼ਬਦੀ ਦੇਖ ਨਿਹਾਰੀ ਜੀਉ। ਗੁਰੂ ਦੇ ਸ਼ਬਦ ਦੁਆਰਾ ਤੂੰ ਉਸ ਪ੍ਰਭੂ ਪਰਮਾਤਮਾ ਦਾ ਦੀਦਾਰ ਕਰ, ਗੁਰੂ ਦੇ ਸ਼ਬਦ ਦਾ ਅਭਿਆਸ ਕਰਕੇ, ਗੁਰੂ ਦੇ ਸ਼ਬਦ ਦਾ ਆਸਰਾ ਲੈ ਕੇ ਤੂੰ ਉਸ ਪ੍ਰਭੂ ਪਰਮਾਤਮਾ ਨੂੰ ਹਰ ਜਗ੍ਹਾ ਦੇਖ ਸਕਦਾ।
ਇੱਕ ਬਚਨ ਆਪਾਂ ਪੜ੍ਹਦੇ ਹਾਂ ਕਿ ਸਦ ਸੁਣਦਾ ਸਦ ਵੇਖਦਾ ਸ਼ਬਦ ਰਿਆ ਭਰਪੂਰ। ਉਹ ਪਰਮਾਤਮਾ ਸਾਨੂੰ ਸਦਾ ਸੁਣਦਾ ਪਿਆ, ਸਦਾ ਵੇਖ ਰਿਹਾ, ਪਰ ਸ਼ਬਦ ਦੇ ਦੁਆਰਾ ਇਹ ਗੱਲ ਸਮਝ ਆਣੀ। ਲਓ ਫਿਰ ਇਹਨਾਂ ਪਾਵਨ ਬਚਨਾਂ ਨੂੰ ਅੱਗੇ ਕਿੰਨੇ ਪਿਆਰ ਦੇ ਨਾਲ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਆਪ ਖੋਲ੍ਹਿਆ ਜੀ। ਸੋਰਠ ਮਹੱਲਾ ਪਹਿਲਾ। ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭੇਖਾਰੀ ਜੀ। ਹੇ ਪ੍ਰਭੂ, ਤੂੰ ਹੀ ਸਾਰੀਆਂ ਦਾਤਾਂ ਦੇਣ ਵਾਲਾ ਨਾ, ਤੂੰ ਹੀ ਸਾਰੇ ਧਨ ਪਦਾਰਥ ਸਾਨੂੰ ਦੇਣ ਵਾਲਾ, ਔਰ ਕੋਈ ਵੀ ਦਾਤ ਦੇਣ ਤੋਂ ਤੂੰ ਖੁੰਝਦਾ ਨਹੀਂ। ਪਰ ਸੱਚਮੁੱਚ ਅਸੀਂ ਤੇਰੇ ਦਰ ਦੇ ਭਿਖਾਰੀ ਹਾਂ, ਤਾਂ ਹੀ ਤਾਂ ਤੂੰ ਸਾਡੀ ਝੋਲੀ 'ਚ ਖੈਰ ਪਾਉਂਦਾ। ਮੈਂ ਕਿਆ ਮੰਗੂੰ ਕਿਛ ਥਿਰ ਨਾ ਰਹਾਈ, ਹਰ ਦੀਜੈ ਨਾਮ ਪਿਆਰੀ ਜੀ। ਹੇ ਪ੍ਰਭੂ, ਮੈਂ ਕਿਹੜੀ ਸ਼ੈ ਤੇਰੇ ਦਰ ਤੋਂ ਮੰਗਾਂ, ਕਿਉਂਕਿ ਕੋਈ ਵੀ ਐਸੀ ਸ਼ੈ ਨਹੀਂ ਜੋ ਸਦਾ ਵਾਸਤੇ ਥਿਰ ਰਹਿਣ ਵਾਲੀ ਹੋਵੇ। ਇਸ ਦੇ ਵਿੱਚ ਕਿਸੇ ਵਿੱਚ ਵੀ ਟਿਕਾਊ ਨਹੀਂ ਹੈ। ਅੱਜ ਮੇਰੇ ਕੋਲ ਤੇ ਕੱਲ੍ਹ ਦੂਜੇ ਕੋਲ ਚਲੀ ਜਾਣੀ। ਇਸ ਕਰਕੇ ਮੈਂ ਕਿਹੜੀ ਸ਼ੈ ਮੰਗਾਂ ਜਿਹੜੀ ਸਦਾ ਥਿਰ ਰਹਿਣ ਵਾਲੀ ਹੋਵੇ। ਹਾਂ, ਇੱਕੋ ਇੱਕ ਚੀਜ਼ ਹੈ, ਮਾਲਕਾ ਮੇਰੇ ਤੇ ਤਰਸ ਕਰ, ਮੇਰੀ ਝੋਲੀ 'ਚ ਆਪਣੇ ਨਾਮ ਦੀ ਦਾਤ ਪਾ ਦੇ। ਘਟਿ ਘਟਿ ਰਵਿ ਰਹਿਆ ਬਨਵਾਰੀ, ਜਲ ਥਲ ਮਹੀਅਲ ਗੁਪਤੋ ਵਰਤੈ, ਗੁਰ ਸ਼ਬਦੀ ਦੇਖ ਨਿਹਾਰੀ ਜਿਉ ਰਹਾਉ। ਮਰਤ ਪਿਆਲ ਆਕਾਸ ਦਿਖਾਇਓ, ਗੁਰ ਸਤਿਗੁਰ ਕਿਰਪਾ ਧਾਰੀ ਜਿਉ। ਹੇ ਭਾਈ, ਜਿਸ ਮਨੁੱਖ ਤੇ ਫਿਰ ਗੁਰੂ ਦੀ ਕਿਰਪਾ ਵਾਪਰਦੀ ਹੈ ਨਾ, ਜਿਸ ਤੇ ਗੁਰੂ ਦੀ ਬਖਸ਼ਿਸ਼ ਹੁੰਦੀ ਹੈ, ਉਹਦੇ ਤੇ ਕੀ ਰਹਿਮਤ ਹੁੰਦੀ ਹੈ? ਮਰਤ ਪਿਆਲ ਆਕਾਸ਼ ਦਿਖਾਇਓ। ਮਰਤ ਕਹਿੰਦੇ ਮਾਤ ਲੋਕ ਨੂੰ, ਪਿਆਲ ਭਾਵ ਪਤਾਲ ਵਿੱਚ, ਆਕਾਸ਼ ਅਸੀਂ ਸਾਰੇ ਜਾਣਦੇ ਹਾਂ। ਮਰਤ ਪਿਆਲ ਆਕਾਸ਼ ਦਿਖਾਇਓ, ਗੁਰ ਸਤਿਗੁਰ ਕਿਰਪਾ ਧਾਰੀ ਜੀਉ। ਜਿਸ ਤੇ ਗੁਰੂ ਨੇ ਕਿਰਪਾ ਕਰ ਦਿੱਤੀ, ਉਸ ਨੂੰ ਫਿਰ ਮਾਤ ਲੋਕ ਵਿੱਚ, ਪਤਾਲ ਵਿੱਚ, ਆਕਾਸ਼ ਵਿੱਚ, ਹਰ ਜਗ੍ਹਾ ਤੇ ਉਸ ਪ੍ਰਭੂ ਪਰਮਾਤਮਾ ਦਾ ਦੀਦਾਰ ਹੋ ਗਿਆ। ਕਿਸ ਪਰਮਾਤਮਾ ਦਾ? ਸੋ ਬ੍ਰਹਮ ਅਜੂਨੀ ਹੈਪੀ ਹੋਣੀ, ਘਟ ਭੀਤਰ ਦੇਖ ਮੁਰਾਰੀ ਜੀਉ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਕਹਿੰਦੇ ਉਹ ਬ੍ਰਹਮ, ਉਹ ਪਰਮਾਤਮਾ ਜਿਹੜਾ ਅਜੂਨੀ ਹੈ, ਜਿਹੜਾ ਜੂਨਾਂ ਵਿੱਚ ਨਹੀਂ ਆਂਦਾ, ਜਿਹੜਾ ਅੱਜ ਵੀ ਮੌਜੂਦ ਹੈ ਤੇ ਆਉਣ ਵਾਲੇ ਸਮੇਂ ਅੰਦਰ ਵੀ ਮੌਜੂਦ ਰਹੇਗਾ। ਘਟ ਭੀਤਰ ਦੇਖ ਮੁਰਾਰੀ ਜੀਉ। ਫਿਰ ਬਚਨ ਕਰਦੇ ਨੇ, ਕਹਿੰਦੇ ਆਪਣੇ ਘਟ ਵਿੱਚ ਆਪਣੇ ਅੰਦਰ ਵੇਖ, ਉਹ ਪਿਆਰਾ ਪ੍ਰੀਤਮ ਤੇਰੇ ਅੰਦਰ ਬੈਠਾ। ਮਹਾਰਾਜ ਅੱਜ ਦੇ ਪਾਵਨ ਸ਼ਬਦ ਦੇ ਅੰਦਰ ਅੱਗੇ ਕੀ ਰਹਿਮਤ ਕਰਦੇ ਨੇ? ਜਨਮ ਮਰਨ ਕੋ ਇਹੋ ਜਗ ਬਪੜੋ, ਇਨ ਦੂਜਾ ਭਗਤ ਵਿਸਾਰੀ ਜਿਉ। ਪਰ ਇਹ ਸੰਸਾਰ ਵਿਚਾਰਾ ਜਿਹੜਾ ਨਾ, ਇਹ ਮੰਦੇ ਭਾਗਾਂ ਦੇ ਕਰਕੇ ਇਹ ਜਨਮ ਮਰਨ ਦੇ ਗੇੜ ਵਿੱਚ ਪੈ ਗਿਆ। ਇਹ ਬਦਨਸੀਬ ਸੰਸਾਰ ਆਪਣੇ ਮਾੜੇ ਕਰਮਾਂ ਕਰਕੇ ਇਹ ਜਨਮ ਮਰਨ ਦੇ ਗੇੜ ਵਿੱਚ ਪੈ ਗਿਆ। ਕਿਉਂ? ਇਨ ਦੂਜਾ ਭਗਤ ਵਿਸਾਰੀ ਜਿਉ। ਇਸ ਨੇ ਉਸ ਪ੍ਰਭੂ ਪਰਮਾਤਮਾ ਦੀ ਭਗਤੀ ਵਿਸਾਰ ਕੇ ਰੱਖ ਦਿੱਤੀ, ਇਸ ਕਰਕੇ ਇਹ ਜਨਮ ਮਰਨ ਦੇ ਗੇੜ 'ਚ ਪੈ ਗਿਆ। ਪਰ ਸਤਿਗੁਰ ਮਿਲਿਆ ਤਾਂ ਗੁਰਮਤਿ ਪਾਈਐ, ਸਾਕਤ ਬਾਜੀ ਹਾਰੀ ਜੀਉ। ਕਿਤੇ ਗੁਰੂ ਦਾ ਮਿਲਾਪ ਹੋ ਜਾਏ ਤੇ ਗੁਰੂ ਦੀ ਬਖਸ਼ਿਸ਼ ਦੁਆਰਾ, ਗੁਰੂ ਦੇ ਉਪਦੇਸ਼ ਦੁਆਰਾ ਹੀ ਉਸ ਮਾਲਕ ਦੀ ਬੰਦਗੀ ਪ੍ਰਾਪਤ ਹੋ ਸਕਦੀ ਹੈ, ਨਹੀਂ ਤੇ ਸਾਕਤ ਬੰਦਾ ਆਪਣੇ ਜੀਵਨ ਦੀ ਬਾਜੀ ਹਾਰ ਕੇ ਚਲਾ ਜਾਂਦਾ।
ਲਓ ਫਿਰ ਅੱਜ ਦੇ ਸ਼ਬਦ ਦੀ ਸੰਪੂਰਨਤਾ ਕੀ ਕਰਦੇ ਨੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ? ਮਹਾਰਾਜ ਕਹਿੰਦੇ, ਸਤਿਗੁਰ ਬੰਧਨ ਤੋੜ ਨਿਰਾਰੇ, ਬਹੁੜ ਨਾ ਗਰਭ ਮਝਾਰੀ ਜੀ। ਜਿਸ ਮਨੁੱਖ ਤੇ ਸਤਿਗੁਰ ਕਿਰਪਾ ਕਰ ਦਿੰਦਾ ਨਾ, ਉਹਦੇ ਮਾਇਆ ਦੇ ਬੰਧਨ ਤੋੜ ਕੇ ਉਹਨੂੰ ਮਾਇਆ ਵੱਲੋਂ ਨਿਰਲੇਪ ਕਰ ਦਿੰਦਾ, ਤੇ ਜਿਸ ਕਰਕੇ ਫਿਰ ਉਹਦਾ ਦੁਬਾਰਾ ਜਨਮ ਮਰਨ ਦਾ ਗੇੜ ਨਹੀਂ ਪੈਂਦਾ। ਨਾਨਕ ਗਿਆਨ ਰਤਨ ਪ੍ਰਗਾਸਿਆ, ਹਰ ਮਨ ਵਸਿਆ ਨਿਰੰਕਾਰੀ ਜੀਓ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਕਹਿੰਦੇ, ਜਿਸ ਮਨੁੱਖ ਦੇ ਅੰਦਰ ਉਸ ਪ੍ਰਭੂ ਪਰਮਾਤਮਾ ਦੇ ਗਿਆਨ ਦਾ ਰਤਨ ਦਾ ਪ੍ਰਕਾਸ਼ ਹੋ ਜਾਂਦਾ, ਉਹਦੇ ਹਿਰਦੇ ਘਰ ਵਿੱਚ ਉਹ ਪਰਮਾਤਮਾ ਫਿਰ ਨਿਵਾਸ ਕਰ ਜਾਂਦਾ ਹੈ, ਉਹਦੇ ਹਿਰਦੇ ਘਰ ਵਿੱਚ ਉਹ ਪਰਮਾਤਮਾ ਸਦੀਵ ਕਾਲ ਲਈ ਵਸ ਜਾਂਦਾ। ਸੋ ਅੱਜ ਦੇ ਪਾਵਨ ਸ਼ਬਦ ਦੇ ਰਾਹੀਂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਇਹੀ ਸਿੱਖਿਆ ਦਿੱਤੀ, ਭਲਿਆ ਦੇਖੀ ਸਾਰੀ ਉਮਰ ਬਾਹਰ ਮੁਖੀ ਨਾ ਦੇਖਦਾ ਰਹੀਂ, ਬਸ ਆਪਣੇ ਅੰਦਰ ਵੀ ਵੇਖਣ ਦੀ ਕੋਸ਼ਿਸ਼ ਕਰ। ਪਰਮਾਤਮਾ ਕਿਤੇ ਦੂਰ ਨਹੀਂ, ਪਰਮਾਤਮਾ ਤੇਰੇ ਅੰਦਰ ਬੈਠਾ ਹੈ, ਬਸ ਦੇਖਣ ਦੀ ਜਾਚ ਸਿੱਖ ਲੈ। ਇਹ ਰੋਜ਼-ਰੋਜ਼ ਦਾ ਗੁਰਦੁਆਰੇ ਆਉਣਾ ਇਸੇ ਗੱਲ ਦਾ ਸੰਕੇਤ ਹੈ ਕਿ ਅਸੀਂ ਕਿਤੇ ਅੰਦਰ ਦੇਖਣਾ ਸ਼ੁਰੂ ਕਰ ਦਈਏ। ਗੁਰੂ ਰਹਿਮਤ ਕਰ ਦੇ, ਗੁਰੂ ਬਖਸ਼ਿਸ਼ ਕਰ ਦੇ, ਸਾਨੂੰ ਅੰਦਰ ਬੈਠਾ ਭਗਵਾਨ ਮਿਲ ਜਾਏ ਤਾਂ ਕਿ ਸਾਡੇ ਜੀਵਨ ਦੀ ਯਾਤਰਾ ਸਫਲ ਹੀ ਹੋ ਜਾਏ। ਇਤਨੀਆਂ ਕੁ ਬੇਨਤੀਆਂ ਪ੍ਰਵਾਨ, ਬੇਅੰਤ ਭੁੱਲਾਂ ਹੋ ਜਾਂਦੀਆਂ ਨੇ, ਉਮੀਦ ਹੈ ਆਪ ਜੀ ਬਖਸ਼ ਦੇਵੋਗੇ। ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸੁਮੇਲ। ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।